ਕਿ ਗ੍ਰਿਸ਼ਤੀ ਤਿੰਨ ਗੱਲਾਂ ਚੇਤੇ ਰੱਖ ਕੇ ਤੁਰੇ ਪਹਿਲੀ ਗੱਲ ਤੇ ਚੇਤੇ ਰੱਖ ਕੇ ਤੁਰੇ ਵੀ ਸਭ ਸੁਖ ਨਹੀਂ ਤੇ ਸਭ ਅੱਛਾ ਨਹੀਂ ਰਹਿਣਾ ਸਭ ਸੁਖ ਨਹੀਂ ਰਹਿਣਾ ਘਰ 'ਚ ਤੇ ਸਭ ਅੱਛਾ ਨਹੀਂ ਰਹਿਣਾ અપਮਾਨ ਵੀ ਹੋ ਸਕਦਾ ਕੋਈ ਵੀ ਘਟਨਾ 'ਚ ਵਾਪਰ ਸਕਦੀ ਓਹਦੇ ਲਈ ਪਹਿ ਤਿਆਰੀ ਕਰਕੇ ਰੱਖਣ ਦੋਵੇਂ ਚੀ ਅਗਲੀ ਗੱਲ ਰਿਸ਼ਤੇਆਂ 'ਚ ਜਿੰਨੇ ਮਰਜ਼ੀ ਚੰਗੇ ਬਣ ਜਾਓ ਜਿੰਨਾ ਮਰਜ਼ੀ ਤੁਸੀਂ ਭਲਾ ਕਰ ਦਿਓ ਇਹ ਗੱਲ ਚੇਤੇ ਰੱਖਿਓ ਇਹਨਾਂ ਨੇ ਨਹੋਰੇ ਦੇਣ ਤੋਂ ਹਟਣਾ ਕੋਈ ਨਹੀਂ ਰਿਸ਼ਤੇਦਾਰਾਂ ਨੂੰ ਉਹਨਾਂ ਕਹੀ ਜਾਨ ਸਾਡਾ ਕੀ ਕੀਤਾ ਉਹ ਗੁਰਬਾਣੀ ਤਤ ਕਹਿ ਗਈ ਹੈ ਵੀ ਇਹ ਸਭ ਰਿਸ਼ਤੇ ਜਿਹੜੇ ਨੇ ਇਹ ਪੈਸੇ ਦੇ ਨੇ ਉਹ ਕਿਹੜਾ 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 ਰਿਸ਼ਤਾ ਹੈ ਜੀ ਮਾੜੇ ਬੰਦੇ ਨੂੰ ਕਿਹੜਾ ਪੁੱਛਦਾ ਤੀਜੀ ਗੱਲ ਯਾਦ ਰੱਖਿਓ ਗ੍ਰਸਥ ਦੇ ਵਿੱਚ ਰਹਿੰਦੇ ਆ ਕਈ ਰਿਸ਼ਤੇ ਐਸੇ ਨੇ ਜਿੱਥੇ ਰੂਹ ਨਾ ਵੀ ਮੰਨੇ ਤੇ ਫਰਜ਼ ਅਦਾ ਕਰਨੇ ਪੈਣੇ ਨੂੰ ਉਹਨਾਂ ਫਰਜ਼ਾਂ ਤੋਂ ਭੱਜਣਾ ਨਹੀਂ